ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ, ਜਿੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਸਾਖੀ ਬੜੇ ਧੂਮ-ਧਾਮ ਤਰੀਕੇ ਨਾਲ ਮਨਾਈ ਜਾ ਰਹੀ ਹੈ, ਉੱਥੇ ਹੀ ਅੱਜ ਖਾਲਸਾ ਸਾਜਨਾ ਦਿਵਸ ਵੀ ਹੈ ਤੇ ਸੰਗਤਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਤੋਂ ਕੀਰਤਨ ਚੱਲ ਰਿਹਾ ਹੈ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਨਤਮਸਤਕ ਹੁੰਦੇ ਹਾਂ ਤੇ ਸੰਗਤਾਂ ਵਿੱਚ ਕਾਫੀ ਨੇਕ ਉਪਰਾਲੇ ਵੀ ਕੀਤੇ ਜਾ ਰਹੇ ਨੇ ਤਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਸਿੱਖੀ ਵੱਲ ਜੋੜਿਆ ਜਾ ਸਕੇ। ਤੇ ਹੱਥਾਂ ਵਿੱਚ ਜਿਹੜੇ ਝੰਡੇ ਫੜੇ ਹੋਏ ਨੇ ਸੰਗਤ ਨੇ, ਗੱਲਬਾਤ ਕਰ ਲੈਂਦੇ ਹੈ। ਇਹ ਬੜਾ ਨੇਕ ਉਪਰਾਲਾ ਕਿੱਦਾਂ ਸੋਚਿਆ? ਇਸ ਚੀਜ਼ ਬਾਰੇ ਕਿੱਦਾਂ ਤੁਹਾਡੇ ਦਿਮਾਗ 'ਚ ਇਹ ਚੀਜ਼ ਆਈ ਕਿ ਬੱਚਿਆਂ ਨੂੰ ਝੰਡੇ ਵੰਡੇ ਜਾਣ ਅੱਜ?
ਅੱਜ ਅਸੀਂ ਖਾਲਸਾ ਸਾਜਨਾ ਦਿਵਸ ਦੇ ਉਪਲਕਸ਼ ਵਿੱਚ ਇੱਕ ਵਿਸ਼ੇਸ਼ ਉਪਰਾਲਾ ਕੀਤਾ ਹੈ ਕਿ ਸਾਰਿਆਂ ਨੂੰ ਖੰਡੇ ਵਾਲੇ ਝੰਡੇ ਪ੍ਰਿੰਟ ਕਰਾ ਕੇ, ਦੇਗ ਤੇਗ ਫਤਿਹ ਪੰਥ ਕੀ ਜੀਤ ਦਾ ਨਾਅਰਾ ਉੱਪਰ ਪ੍ਰਿੰਟ ਕਰਾ ਕੇ ਅਸੀਂ ਸਾਰੀਆਂ ਬੱਚਿਆਂ ਨੂੰ, ਬੀਬੀਆਂ ਭੈਣਾਂ ਨੂੰ ਅਸੀਂ ਦੇ ਰਹੇ ਹਾਂ, ਤਾਂ ਜੋ ਉਹ ਆਪਣੇ ਘਰਾਂ ਦੇ ਉੱਪਰ ਇਹ ਛੱਤ ਦੇ ਉੱਪਰ ਟੰਗ ਸਕਣ। ਇਹਦੀ ਖੁਸ਼ਬੂ ਪੂਰੇ ਜਗਤ ਵਿੱਚ ਫੈਲੇ, ਇਹਦੀ ਪੂਰੀ ਸ਼ਹਿਰ ਵਿੱਚ ਫੈਲੇ, ਪੂਰੇ ਪੰਜਾਬ ਵਿੱਚ ਫੈਲੇ ਤੇ ਸਿੱਖਾਂ ਨੂੰ ਇੱਕ ਆਪਣੇ ਆਪ ਤੇ ਵੀ ਮਾਣ ਮਹਿਸੂਸ ਹੋ ਸਕੇ ਕਿ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿੱਦਾਂ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਸਾਡਾ ਵੀ ਕੁਝ ਫਰਜ਼ ਬਣਦਾ ਐਜ਼ ਏ ਸਿੱਖ ਹੋਣ ਦੇ ਨਾਤੇ ਅਸੀਂ ਵੀ ਕੋਈ ਨਾ ਕੋਈ ਵਿਸ਼ੇਸ਼ ਉਪਰਾਲਾ ਕਰੀਏ, ਤਾਂ ਜੋ ਜਿਹੜੇ ਬੱਚੇ ਨੇ ਸਾਡੇ ਤੋਂ ਸਿੱਖ ਕੇ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਵਿਸ਼ੇਸ਼ ਉਪਰਾਲੇ ਕਰਦੇ ਰਹਿਣ।
ਤੁਸੀਂ ਵੀ ਹੱਥਾਂ ਵਿੱਚ ਫੜਿਆ ਹੋਇਆ ਝੰਡਾ ਤੇ ਯੁਵਾ ਪੀੜ੍ਹੀ ਨੂੰ ਵੰਡ ਵੀ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ ਆਪਣੇ ਆਪ ਤੇ ਕਿੱਦਾਂ ਮਾਣ ਮਹਿਸੂਸ ਹੁੰਦਾ ਹੈ ਕਿ ਇੱਕ ਤੁਸੀਂ ਵੀ ਸਿੱਖ ਸਜੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਨਿਸ਼ਾਨ ਜਿਹੜਾ ਸਿੱਖ ਨਿਸ਼ਾਨ ਸਾਹਿਬ ਹੈਗਾ ਜੀ, ਨਿਸ਼ਾਨ ਸਾਹਿਬ ਜਿਹੜਾ ਹੈਗਾ ਜੀ, ਇਹ ਸ਼੍ਰੋਮਣੀ ਕਮੇਟੀ ਵੱਲੋਂ ਵੀ ਸਰ ਐਤਕੀ ਜੋ ਮਤਲਬ ਬਿਆਨ ਹੋਇਆ ਵੀ ਜਿਹੜਾ ਸਾਰੇ ਸਿੱਖ ਸੰਗਤ ਨੂੰ ਜਿਹੜਾ ਹੈ ਵੀ ਆਪਣੇ ਆਪਣੇ ਘਰ ਦੇ ਛੱਤਾਂ ਦੇ ਉੱਤੇ ਜਿਹੜਾ ਇਹ ਨਿਸ਼ਾਨ ਸਾਹਿਬ ਜਿਹੜਾ ਹੈ, ਕੇਸਰੀ ਨਿਸ਼ਾਨ ਸਾਹਿਬ ਝੁਲਾਉਣ ਬਾਰੇ, ਉਹ ਤੋਂ ਹੀ ਪ੍ਰੇਰਨਾ ਲੈ ਕੇ ਅਸੀਂ ਤੇ ਸਾਡੀ ਭਗਵਿੰਦਰਪਾਲ ਸਿੰਘ ਜੀ ਗੋਲਡੀ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। ਠੀਕ ਹੈ, ਇਹ ਨਿਸ਼ਾਨ ਸਾਹਿਬ ਸੰਗਤਾਂ ਨੂੰ ਇਸੇ ਕਰਕੇ ਦਿੱਤੇ ਜਾ ਰਹੇ ਹਨ ਕਿ ਸੰਗਤ ਜਿਹੜਾ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਇਹ ਜਿਹੜਾ ਹੈ ਨਿਸ਼ਾਨ ਸਾਹਿਬ ਲਹਿਰਾਏ।
ਤੇ ਹੋਰ ਵੀ ਸੰਗਤ ਸਾਡੇ ਨਾਲ ਇਹ ਗੱਲਬਾਤ ਕਰ ਲੈਣੇ। ਜਿਹੜੇ ਬੱਚੇ ਆਪਣੇ ਕੇਸ਼ ਕਤਲ ਕਰਾਉਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਖਾਲਸਾ ਸਾਜਨਾ ਦਿਵਸ ਹੈ ਤੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਕੀ ਕੁਝ ਕਹਿਣਾ ਚਾਹੁੰਦੇ ਹੋ? ਜ਼ਰੂਰ ਆਪਣੇ ਜਿਹੜੇ ਵਚਨ ਹੈ ਉਹਨਾਂ ਨੂੰ।
ਨੌਜਵਾਨ ਪੀੜ੍ਹੀ ਦੇ ਬੱਚਿਆਂ ਨੂੰ ਇਹ ਪ੍ਰੇਰਣਾ ਦਿੱਤੀ ਜਾਣੀ ਚਾਹੀਦੀ ਹੈ ਕਿ ਉਹਨਾਂ ਨੇ ਕੇਸ ਆਪਣੇ ਕਤਲ ਨਾ ਕਰਾਉਣ। ਕਿ ਗੁਰੂ ਮਹਾਰਾਜ ਨੇ ਸਿੰਘਾਂ ਨੂੰ ਕਿਹਾ, "ਸਿੰਘ ਸਜੋ, ਅੰਮ੍ਰਿਤ ਛਕੋ ਤੇ ਸਾਬਤ ਸੂਰਤ ਬਣ ਕੇ ਰਹੋ।" ਇਹ ਸਿੱਖਾਂ ਬੱਚਿਆਂ ਨੂੰ ਉਪਦੇਸ਼ ਦੇਣਾ ਚਾਹੀਦਾ ਹੈ, ਨਵੀਂ ਪੀੜ੍ਹੀ ਨੂੰ ਸਮਝਾਉਣਾ ਚਾਹੀਦਾ ਕਿ ਅੰਮ੍ਰਿਤ ਛਕੋ, ਸਿੰਘ ਸਜੋ।
ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਬੇਨਤੀ ਕਰਨਾ ਚਾਹੁੰਦਾ ਹੈ, ਦਰ ਘਰ ਦੇ ਸਕੱਤਰ ਹੋਣ ਕਰਕੇ। ਅੰਗਰੇਜ਼ ਇਤਿਹਾਸਕਾਰ ਲਿਖਦਾ ਹੈ ਕਿ 365 ਦਿਨ ਥੋੜ੍ਹੇ ਨੇ ਸਿੱਖ ਇਤਿਹਾਸ ਦੀਆਂ ਸ਼ਹੀਦੀਆਂ ਲਿਖਣ ਦੇ ਲਈ।
ਘੱਟੋ ਘੱਟ 1000 ਦਿਨਾਂ ਦਾ ਕੈਲੰਡਰ ਚਾਹੀਦਾ ਸੀ ਇੱਕ ਸਾਲ ਦਾ, ਤਾਂ ਇਹ ਲਿਖਿਆ ਜਾ ਸਕਦੀਆਂ ਸੀ। ਅਸੀਂ ਇਹ ਜੋ ਬੈਨਰ ਵੰਡੇ ਹਨ, ਝੰਡੇ ਵੰਡੇ ਹਨ, ਉਸ ਦੇ ਵਿੱਚ ਬੱਚਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ। ਜਿੱਥੇ ਤੁਸੀਂ ਆਪਦਾ ਨਿਸ਼ਾਨ ਸਾਹਿਬ ਉੱਚਾ ਕਰਨਾ ਹੈ, ਦੂਸਰੇ ਦੇ ਨਿਸ਼ਾਨ ਸਾਹਿਬ ਦਾ ਵੀ ਸਤਿਕਾਰ ਕਰਨਾ ਹੈ। ਇਹ ਸਾਡੀ ਪਹਿਚਾਨ ਹੈ। ਜੇ ਇਹ ਚੱਕਿਆ ਹੈ ਤਾਂ ਇਹਦੀ ਲਾਜ ਵੀ ਰੱਖਣੀ ਹੈ, ਚੰਗੇ ਕੰਮ ਕਰਨੇ ਹਨ। ਜ਼ਿੰਦਗੀ ਦੇ ਵਾਧੇ ਘਾਟੇ ਹੁੰਦੇ ਰਹਿੰਦੇ ਹਨ, ਚੋਰੀਆਂ ਠੱਗੀਆਂ ਨਹੀਂ ਮਾਰਨੀਆਂ, ਕੋਈ ਐਸੇ ਕੰਮਾਂ ਦੇ ਵਿੱਚ ਨਹੀਂ ਆਉਣਾ ਜਿੱਥੇ ਇਸ ਨਿਸ਼ਾਨ ਨੂੰ ਦਾਗ ਲੱਗੇ। ਤੋ ਇਸ ਲਈ ਇਹ ਬੱਚਿਆਂ ਨੂੰ ਪ੍ਰੇਰਨਾ ਕੀਤੀ ਹੈ ਕਿ ਆਪਦੇ ਆਪਦੇ ਘਰਾਂ ਤੇ ਝੁਲਾਓ, ਹਰ ਇੱਕ ਦਾ ਸਤਿਕਾਰ ਕਰੋ, ਮਨ ਦੇ ਵਿੱਚ ਪਿਆਰ ਰੱਖੋ, ਹਰ ਇੱਕ ਦੀ ਇੱਜ਼ਤ ਕਰੋ। ਇਸ ਲਈ ਇਹ ਬੱਚਿਆਂ ਨੂੰ ਉਤਸ਼ਾਹ ਕਰਨ ਦੇ ਲਈ, ਕਿਉਂਕਿ ਬੱਚਾ ਕੋਮਲ ਹੁੰਦਾ ਹੈ, ਉਹ ਝੰਡਾ ਚੱਕ ਕੇ ਉਹਦੇ ਮਨ 'ਚ ਕਈ ਵਾਰੀ ਮਾਂ-ਬਾਪ ਤੋਂ ਸਵਾਲ ਪੁੱਛਦਾ ਹੈ, ਇਹ ਝੰਡਾ ਬਣਿਆ ਕਿਉਂ ਹੈ? ਤੋ ਇਸ ਲਈ ਗੁਰੂ ਪਿਆਰਿਓ, ਇਹ ਉਪਰਾਲਾ ਕੀਤਾ ਗਿਆ ਹੈ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕਿ ਇਹ ਝੰਡੇ ਤੇ ਹੋਰ ਜੋ ਸਮਾਨ ਹੈ ਉਹ ਬਿਲਕੁਲ ਫ੍ਰੀ ਵੰਡਿਆ ਗਿਆ ਹੈ, ਤਾਂ ਕਿ ਬੱਚੇ ਝੁਲਾਉਣ ਤੇ ਇਹਦੇ ਬਾਰੇ ਆਪਦੇ ਮਾਂ-ਪਿਓ ਨੂੰ, ਆਪਦੇ ਟੀਚਰਾਂ ਨੂੰ ਸਵਾਲ ਜਵਾਬ ਪੁੱਛਣ ਜਾਂ ਜਗਿਆਸੂ ਮਨ ਕਿਸੇ ਅੱਛੇ ਬੰਦੇ ਨੂੰ ਸਵਾਲ ਜਵਾਬ ਕਰੇ। ਇਸ ਬਾਰੇ ਇਹ ਜਾਗਰੂਕਤਾ ਲਿਆਉਣ ਲਈ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਈ ਗਗਨਪ੍ਰੀਤ ਸਿੰਘ ਜੀ ਲੁਧਿਆਣੇ ਵਾਲੇ, ਭਾਈ ਭੁਪਿੰਦਰ ਸਿੰਘ ਜੀ ਖਾਲਸਾ ਲੁਧਿਆਣੇ ਵਾਲੇ, ਲੁਧਿਆਣੇ ਦੇ ਬੜੇ ਉੱਚ ਚੋਟੀ ਦੇ ਰਾਗੀ ਕੀਰਤਨੀ ਸਵੇਰ ਤੋਂ ਹੀ ਕੀਰਤਨ ਕਰ ਰਹੇ ਨੇ ਔਰ ਇਹ ਸਿੱਖ ਇਤਿਹਾਸ ਤੋਂ ਜਾਣੂ ਕਰਾ ਰਹੇ ਨੇ ਖਾਲਸਾ ਪੰਥ ਦੀ ਸਾਜਨਾ ਦਿਵਸ ਦੇ ਲਈ ਕਿੱਦਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਾਤ ਪਾਤ ਨੂੰ ਅਲੱਗ ਰੱਖ ਕੇ ਕਿੱਦਾਂ ਉਹਨਾਂ ਨੇ ਜਬਰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜਿਹੜੇ ਪੰਜ ਸਿੱਖਾਂ ਦੀ ਅੰਮ੍ਰਿਤ ਪਿਲਾ ਕੇ ਉਹਨਾਂ ਦੀ ਸਾਜਨਾ ਕੀਤੀ, ਇਹੀ ਉਪਦੇਸ਼ ਉਹ ਇਹੀ ਸਾਰੀ ਸਿੱਖਿਆਵਾਂ ਸਾਡੀ ਸੰਗਤਾਂ ਦੇ ਵਿੱਚ ਵੰਡ ਰਹੇ ਹਨ ਤੇ ਸਾਨੂੰ ਇਹਨਾਂ ਸਿੱਖਿਆਵਾਂ ਤੋਂ ਜਾਣੂ ਹੋ ਕੇ ਆਪਣਾ ਜੀਵਨ ਪ੍ਰੇਰਿਤ ਕਰਨ ਦਾ ਉਹਨਾਂ ਨੇ ਉਪਦੇਸ਼ ਦਿੱਤਾ ਹੈ ਤੇ ਸਾਨੂੰ ਸਮੂਹ ਸੰਗਤਾਂ ਵੱਲੋਂ ਵੀ ਬੜਾ ਉਤਸ਼ਾਹ ਮਿਲਦਾ ਹੈ ਹਰ ਵਾਰ ਕਿ ਉਹ ਇਸ ਸਿੱਖ ਇਤਿਹਾਸ ਤੋਂ ਜਾਣੂ ਹੋ ਕੇ ਸਾਨੂੰ ਹੋਰ ਵਿਸ਼ੇਸ਼ ਉਪਰਾਲੇ ਵਧੀਆ ਤੋਂ ਵਧੀਆ ਕਰਕੇ ਅਸੀਂ ਸੰਗਤਾਂ ਦੇ ਵਿੱਚ ਉੱਚ ਚੋਟੀ ਦੇ ਰਾਗੀ ਕੀਰਤਨੀਏ ਇਸ ਸੰਗਤ ਦੇ ਵਿੱਚ ਦਰਸ਼ਨ ਕਰਵਾਉਂਦੇ ਹਾਂ ਤੇ ਬਹੁਤ ਅੱਛਾ ਉਤਸ਼ਾਹ ਮਿਲਦਾ ਹੈ। ਇੱਦਾਂ ਹੀ ਮੈਨੂੰ ਉਮੀਦ ਹੈ, ਇੱਦਾਂ ਹੀ ਸਾਡੀ ਇਲਾਕੇ ਦੀ ਸੰਗਤ ਵੱਧ ਚੜ੍ਹ ਕੇ ਇਸੇ ਤਰ੍ਹਾਂ ਹੀ ਸਾਨੂੰ ਹੁੰਗਾਰਾ ਭਰਦੀ ਰਹੇਗੀ ਤੇ ਅੱਗੇ ਤੋਂ ਵੱਧ ਚੜ੍ਹ ਕੇ ਇਸੇ ਤਰ੍ਹਾਂ ਹੀ ਉਪਰਾਲੇ ਕਰਦੇ ਰਹਾਂਗੇ। ਦੇਗ ਤੇਗ ਫਤਿਹ, ਪੰਥ ਕੀ ਜੀਤ। ਦੇਗ ਤੇਗ ਫਤਿਹ, ਪੰਥ ਕੀ ਜੀਤ। ਇਹੀ ਨਾਰਾ ਹੈ ਸਾਡਾ, ਦੇਗ ਤੇਗ ਫਤਿਹ, ਪੰਥ ਕੀ ਜੀਤ।
ਤੇ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੇਖਦੇ ਰਹੋ Ludhiana live, camera person Sanjay Sethia ਦੇ ਨਾਲ ਮੈਂ ਅਮਿਤ।